ਬੇਸਿਕਲੀ ਜਿਹੜਾ ਕੋਰਨੀਆ ਇੱਕ ਟਿਸ਼ੂ ਹੈ, ਜਿਹੜਾ ਆਈ ਡੋਨੇਸ਼ਨ ਤੋਂ ਬਾਅਦ ਅਸੀਂ ਪਲਾਂਟ ਕਰਦੇ ਹਾਂ। ਇਸ ਦੀ ਮਨਜ਼ੂਰੀ ਲਈ ਅਸੀਂ ਸੱਤ ਸਾਲ ਤੋਂ ਐਫਰਟ ਕਰ ਰਹੇ ਸੀਗੇ। ਸਾਨੂੰ ਮਨਜ਼ੂਰੀ ਹੁਣੀ ਰੀਸੈਂਟਲੀ ਮਿਲੀ ਹੈ ਤੇ ਜਿਸ ਕਰਕੇ ਅਸੀਂ ਸ਼ੁਰੂ ਸ਼ੁਰੂਆਤ ਬਾਬਾ ਜੀ ਦੇ ਕਰ ਕਮਲਾਂ ਨਾਲ ਕਰਨਾ ਚਾਹੁੰਦੇ ਸੀ। ਸਾਨੂੰ ਹੁਣ ਇਸ ਵੇਲੇ ਕੋਰਨੀਆ ਜਿਹੜਾ ਹੈ, ਸਾਨੂੰ ਪੰਜਾਬ ਚੋਂ ਸੈਂਟਰਲ ਡਿਸਟ੍ਰੀਬਿਊਸ਼ਨ ਸਿਸਟਮ ਨਾ ਹੋਣ ਕਰਕੇ ਸਾਨੂੰ ਭੁਵਨੇਸ਼ਵਰ, ਅ, ਹੈਦਰਾਬਾਦ, ਜੈਪੁਰ ਜਾਂ ਦਿੱਲੀ ਤੋਂ ਮੰਗਵਾਉਣਾ ਪੈਂਦਾ ਹੈ, ਜਿਹੜਾ ਕਿਉਂਕਿ ਪੰਜਾਬ 'ਚ ਅ, ਅੱਛੀ ਕੁਆਲਿਟੀ ਦਾ ਕੋਰਨੀਆ ਉਪਲਬਧ ਨਾ ਹੋਣ ਕਰਕੇ ਸਾਨੂੰ ਇਹ ਬਾਹਰੋਂ ਮੰਗਵਾਉਣਾ ਪੈਂਦਾ। ਸਾਡੀ ਅ, ਇਹਨਾਂ ਨੂੰ ਗੁਜ਼ਾਰਿਸ਼ ਵੀ ਹੈ ਵੀ ਕੋਈ ਇਦਾਂ ਦਾ ਸਿਸਟਮ ਪੰਜਾਬ ਸੈਂਟਰਲ ਡਿਸਟ੍ਰੀਬਿਊਸ਼ਨ ਸਿਸਟਮ ਦੇ ਵਾਸਤੇ ਉਪਰਾਲਾ ਕੀਤਾ ਜਾਵੇ, ਤਾਂ ਕਿ ਕੋਈ ਅੱਛਾ ਆਈ ਬੈਂਕ ਐਸਟੈਬਲਿਸ਼ ਕਰਕੇ ਅ, ਕੋ- ਕੋਰਨੀਆ ਪੰਜਾਬ ਤੋਂ ਹੀ ਡਿਸਟ੍ਰੀਬਿਊਟ ਹੋਣ। ਇੱਥੇ ਬਹੁਤ ਸਾਰੇ ਲੋਕ ਅੱਖਾਂ ਅੱਖਾਂ ਦਾਨ ਕਰਨ ਦੇ ਇੱਛੁਕ ਹੈ, ਅ, ਜਿਹੜੇ ਕਿ ਆਪਾਂ ਇੱਥੇ ਪ੍ਰੋਸੈਸ ਨਹੀਂ ਹੋ ਸਕਦੇ ਸਰ। ਦੂਸਰਾ, ਅਸੀਂ ਹੋਰ ਨਵਾਂ ਕਾਰਜ ਇੱਥੇ ਆਪਣੇ ਇਕੱਲਾ ਕੋਰਨੀਆ ਟ੍ਰਾਂਸਪਲਾਂਟੇਸ਼ਨ ਹੀ ਨਹੀਂ ਹੈ, ਅਸੀਂ ਹੋਰ ਨਵੇਂ ਕਾਰਨ ਕਾਰਜਕ੍ਰਮ ਅ, ਆਪਣੇ ਹਸਪਤਾਲ ਵੱਲੋਂ ਕਰਨ ਜਾ ਰਹੇ ਹਾਂ, ਜਿਵੇਂ school health programme, R O P screening, ਪਿੰਡਾਂ 'ਚ ਆਊਟਰੀਚ ਕੈਂਪ ਤੇ ਜਿਹੜੇ ਗਰੀਬਨ ਲੋੜ ਅ, ਲੋਕਾਂ ਨੂੰ ਕੈਟਰੈਕਟ ਸਰਜਰੀ ਤਾਂ ਜਾਂ ਦੂਸਰੀ ਸਰਜਰੀ ਦਾ ਫ੍ਰੀ ਕਰਨਾ ਤੇ ਇਹ ਸਾਰੀ ਲੋਕਾਂ ਨੂੰ ਸਿਹਤ ਪੱਖੋਂ ਜਾਗਰੂਕ ਕਰਾਉਣਾ। ਇਹ ਸਾਰੇ ਮੁਹਿੰਮ ਅਸੀਂ ਅੱਜ ਤੋਂ ਹੀ ਨਵੀਂ ਅ, ਸ਼ੁਰੂ ਕਰਾਂਗੇ ਤੁਹਾਡੇ ਚਰਚਾ। ਠੀਕ ਹੈ ਜੀ, ਮੈਂ ਹੋਰ ਜ਼ਿਆਦਾ ਨਾ ਕਹਿੰਦਾ ਹੋਇਆ, ਸਮਾਂ ਬਰਬਾਦ ਨਾ ਕਰਦਾ ਹੋਇਆ, ਧੰਨਵਾਦ ਕਰਦਾ।
ਅਹ ਹਾਜ਼ਰੀਨ, ਮੰਚ ਦੇ ਬਰਾਜਮਾਨ ਬਰਾੜ ਸਾਹਿਬ, ਅਹ ਮੈਨੇਜਰ ਸਾਹਿਬ, ਡਾਕਟਰ ਸਾਹਿਬ ਤੇ ਹੋਰ ਸਾਰੇ ਹੀ ਇਸ ਕਿੱਤੇ ਦੇ ਨਾਲ ਜੁੜੇ ਹੋਏ ਤੇ ਅੱਜ ਦੇ ਸਮਾਗਮ ਦੇ ਵਿੱਚ ਆਏ ਸਾਰੇ ਹੀ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਇੱਕ ਇਹੋ ਜਿਹੇ ਡਾਕਟਰ, ਸਾਰਾ ਪਰਿਵਾਰ ਇਹਨਾਂ ਦੇ ਨਾਲ ਮਿਲ ਕੇ ਇੰਨੀ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਮਾਤਾ ਜੀ ਤੇ ਸਾਰਾ ਪਰਿਵਾਰ, ਇਹ ਜੁਆਇੰਟ ਫੈਮਿਲੀ, ਤੇ ਜੋ ਇਹਨਾਂ ਦੇ ਪਰਿਵਾਰਕ ਸਿੱਖਿਆ ਇਹਨਾਂ ਦੀ ਮਾਤਾ ਜੀ ਨੇ ਇਹਨਾਂ ਨੂੰ ਦਿੱਤੀ ਆ, ਪਿਤਾ ਜੀ ਨੇ ਦਿੱਤੀ ਹੈ, ਤੇ ਉਹ ਸਾਰਾ ਕੁਝ ਅੱਗੇ ਆਪਣੇ ਬੱਚਿਆਂ ਦੇ ਵਿੱਚ ਵੀ ਤੇ ਸਮਾਜ ਦੇ ਵਿੱਚ ਵੰਡ ਰਿਹਾ। ਸੋ ਜਿਸ ਤਰ੍ਹਾਂ ਦੱਸਿਆ ਡਾਕਟਰ ਸਾਹਿਬ, ਫਾਜ਼ਿਲਕਾ ਹੋਰ ਵੱਖ-ਵੱਖ ਸਰਕਾਰੀ ਅਠਾਰਾਂ ਸਾਲ ਇਹਨਾਂ ਨੇ ਸਰਕਾਰੀ ਨੌਕਰੀ ਕੀਤੀ ਹੈ ਤੇ ਉਹਦੇ ਵਿੱਚ ਜਿੱਥੇ ਵੀ ਇਹ ਗਏ ਆ, ਲੋਕਾਂ ਨੇ ਇਹਨਾਂ ਨੂੰ ਹੱਥਾਂ ਦੇ ਉੱਤੇ ਚੱਕਿਆ, ਪਿਆਰ ਦਿੱਤਾ, ਸਨਮਾਨ ਦਿੱਤਾ ਤੇ ਇਹਨਾਂ ਦੀ ਜਿਹੜੀ ਸੇਵਾ ਦੀ ਭਾਵਨਾ ਹੈ ਉਹਦੀ ਅਸੀਂ ਦਾਦ ਦਿੰਦੇ ਹਾਂ ਕਿ ਇਹ ਉਹ ਕੰਮ ਕਰਨ ਜਾ ਰਹੇ ਆ ਜਿਹੜਾ ਕੰਮ ਇਸੇ ਸਾਡੇ ਇਲਾਕੇ ਦੇ ਵਿੱਚ ਹੁਣ ਤੱਕ ਅਸੰਭਵ ਰਿਹਾ। ਅਸੀਂ ਸਾਡੇ ਨਾਲ ਗੱਲ ਕਰਦੇ ਸੀਗੇ ਕਿ ਇਹ ਜਿਹੜੀਆਂ ਅੱਖਾਂ ਉਹਨਾਂ ਨੂੰ ਹੁਣ ਅਸੀਂ ਤੇਰਾਂ ਚੌਦਾਂ ਦਿਨ ਤੱਕ ਰੱਖ ਸਕਦੇ ਹੂੰ
ਰੱਖ ਸਕਦੇ ਸਰ, ਹਾਂ, ਤੇਰਾਂ ਚੌਦਾਂ ਦਿਨ ਤੱਕ ਪੋਸੀਬਲ ਹੈ ਸਰ।
ਪੋਸੀਬਲ ਉਹਨਾਂ ਨੂੰ ਜਿਹੜਾ ਹੈਗਾ ਡੈੱਡ ਬੋਡੀ ਜਦੋਂ ਸਰੀਰ ਛੱਡ ਦਿੰਦੇ ਉਦੋਂ ਮਗਰੋਂ ਤੱਕ ਉਹਨਾਂ ਨੂੰ ਰੱਖ ਸਕਦੇ ਆ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਹੈ ਗੱਲ ਹੈ ਕਿ ਕਿਸੇ ਨੂੰ ਹਨੇਰੇ ਚੋਂ ਚਾਨਣ ਚ ਲੈ ਆਉਣਾ, ਇਹ ਸਵੇਰਾ ਹਸਪੀਟਲ ਦਾ ਮਕਸਦ ਹੀ, ਇਹਦਾ ਨਾਮ ਹੀ ਦੱਸਦਾ ਕਿ ਇਹ ਸਾਰਿਆਂ ਨੂੰ ਸਵੇਰਾ, ਉਹ ਸੂਰਜ ਦੀਆਂ ਕਿਰਨਾਂ, ਉਹ ਪ੍ਰਕਾਸ਼ ਦਿਵਾਉਣ ਵਾਲਾ ਇਹ ਹਸਪੀਟਲ ਆ। ਤੇ ਜਿਸ ਤਰ੍ਹਾਂ ਬੀਬੀ ਜੀ ਨੇ ਦੱਸਿਆ ਕਿ ਸਾਰਾ ਕੁਝ ਅਸੀਂ ਫ੍ਰੀ ਕਰਾਂਗੇ, ਸੇਵਾ 'ਚ ਕਰਾਂਗੇ, ਇਹ ਇੱਕ ਜਿਹੜਾ ਹੈ ਇਸ ਡਾਕਟਰੀ ਕਿੱਤੇ ਵਾਸਤੇ ਇੱਕ ਬਹੁਤ ਵੱਡੀ ਗੱਲ ਆ। ਵੈਸੇ ਡਾਕਟਰ ਜਿਹੜੇ ਆ ਇਹ ਪਹਿਲਾਂ ਤੋਂ ਰੱਬ ਦਾ ਰੂਪ ਇਹਨਾਂ ਨੂੰ ਗਿਣਿਆ ਗਿਆ। ਦੱਸਦੇ ਆ ਕਿ ਜਦੋਂ ਲక్ష్ਮਣ ਨੂੰ ਮੂਰਛਾ ਆ ਗਈ ਸੀ ਤੇ ਉਹ ਜਿਸ ਵੈਦ ਨੂੰ ਲੈਣ ਗਏ ਲੰਕਾ ਦੇ ਵਿੱਚੋਂ, ਉਹ ਰਾਵਣ ਦਾ ਉਹ ਵੈਦ ਸੀ ਤੇ ਉਹਨਾਂ ਨੂੰ ਕਿਹਾ ਕਿ ਚਲੋ ਇਲਾਜ ਕਰਨਾ ਤੁਸੀਂ ਉਹਨਾਂ ਦਾ ਲక్ష్ਮਣ ਦਾ, ਤੇ ਉਹ ਕਹਿੰਦੇ ਵੀ ਮੈਂ ਜਾ ਨਹੀਂ ਸਕਦਾ, ਉਹ ਤਾਂ ਵਿਰੋਧੀ ਮੇਰੇ ਲੜ ਰਹੇ ਆ, ਮੈਂ ਉਹਨਾਂ ਦੀ ਇਲਾਜ ਕਿਵੇਂ ਕਰ ਸਕਦਾ, ਕਿਉਂਕਿ ਸਾਡਾ ਜਿਹੜਾ ਮਾਲਕ ਆ ਉਹ ਤਾਂ ਲੜ ਰਿਹਾ। ਤੇ ਉਹਨਾਂ ਨੇ ਕਿਹਾ ਭਾਈ ਇਹ ਗੱਲਾਂ ਜਿਹੜੀਆਂ ਹੈਗੀਆਂ ਫੇਰ ਕਰਿਓ ਇਹ ਰਾਜਨੀਤੀ, ਪਹਿਲਾ ਕੰਮ ਤੁਹਾਡਾ ਡਾਕਟਰ ਆ, ਤੂੰ ਡਾਕਟਰ ਆ, ਤੂੰ ਵੈਦ ਆ, ਤੇਰਾ ਕੰਮ ਹੈ ਪਹਿਲਾਂ ਮਰੀਜ਼ ਨੂੰ ਅਟੈਂਡ ਕਰਨਾ, ਨਾ ਕਿ ਇਹ ਜਿਹੜੀਆਂ ਗੱਲਾਂ ਤੂੰ ਕਰ ਰਿਹਾ ਉਹ ਕਰਨੀ ਆ। ਤੇ ਉਸ ਵੇਲੇ ਵੈਦ ਉਹ ਆਪਣੇ ਕਿੱਤੇ ਨੂੰ ਮੁੱਖ ਰੱਖਦੇ ਸੀ ਤੇ ਉਹ ਉੱਠ ਕੇ ਨਾਲ ਉਹਨਾਂ ਦੇ ਚੱਲ ਪਏ ਤੇ ਉੱਥੇ ਜਾ ਕੇ ਭਾਵੇਂ ਚਲੇ ਗਏ, ਪਰ ਫਿਰ ਵੀ ਉਹਨਾਂ ਦੇ ਮਨ ਵਿੱਚ ਥੋੜਾ ਬਹੁਤਾ ਸੀ ਕਿ ਸਮਾਂ ਲੰਘ ਗਿਆ, ਵੀ ਆਹ ਇਹੋ ਜਿਹੀ ਬੂਟੀ ਦੱਸੀ ਵੀ ਆਹ ਬੂਟੀ ਲਿਆਓ ਵੀ ਇਹ ਟਾਈਮ ਲੰਘ ਜੂਗਾ ਤੇ ਆਪਣੇ ਆਪ ਚੱਲ ਜੂਗਾ। ਉਹ ਬੂਟੀ ਵੀ ਹਾਜ਼ਰ ਹੋਈ ਤੇ ਜਿਹੜਾ ਰਾਮ ਦੇ ਭਰਾਤਾ ਲక్ష్ਮਣ ਜੀ, ਉਹਨਾਂ ਉਹ ਉਹਨਾਂ ਦੀ ਮੂਰਛਾ ਜਿਹੜੀ ਸੀ ਉਹ ਖੁੱਲੀ। ਸੋ ਕਹਿਣ ਦਾ ਭਾਵ ਆ ਕਿ ਡਾਕਟਰ ਦੂਸਰਾ ਰੱਬ ਦਾ ਰੂਪ ਹੁੰਦੇ ਆ ਜੇ ਇਸ ਕਿੱਤੇ ਦੇ ਨਾਲ ਜਿਹੜੇ ਪਰਨਾਏ ਹੋਏ ਆ। ਸੋ ਅੱਜ ਇਹੋ ਜਿਹੇ ਡਾਕਟਰਾਂ ਨੂੰ ਦੀ ਜਿਹੜਾ ਹੈ ਬਹੁਤ ਘਾਟ ਆ। ਡਾਕਟਰ ਬਹੁਤ ਆ, ਡਾਕਟਰਾਂ ਦੀ ਕੋਈ ਘਾਟ ਨਹੀਂ, ਪਰ ਇਹੋ ਜਿਹੇ ਡਾਕਟਰ ਹਰ ਥਾਂ ਮੌਜੂਦ ਨਹੀਂ, ਤੇ ਸਾਨੂੰ ਇਹੋ ਜਿਹੇ ਡਾਕਟਰਾਂ ਦੀ ਸਮਾਜ ਨੂੰ ਬਹੁਤ ਵੱਡੀ ਲੋੜ ਆ, ਜਿਹੜਾ ਜਿਹੜੇ ਸਮਾਜ ਵਾਸਤੇ, ਜਿਹੜੇ ਗਰੀਬਾਂ ਵਾਸਤੇ ਸੋਚਦੇ ਆ, ਜਿਹੜੇ ਲਾਚਾਰਾਂ ਵਾਸਤੇ ਸੋਚਦੇ ਆ, ਜਿਹੜੇ ਦੁਖੀਆਂ ਦੇ ਦਰਦ ਨੂੰ ਸਮਝਦੇ ਆ ਕਿ ਪੈਸੇ ਲਾ ਕੇ ਇਹ ਕੰਮ ਨਹੀਂ ਕਰਵਾ ਸਕਦੇ, ਕਿਉਂਕਿ ਹਰ ਕੰਮ ਦੇ ਵਿੱਚ ਸਿਫਾਰਸ਼ਾਂ, ਹਰ ਕੰਮ ਦੇ ਵਿੱਚ ਪੈਸਾ, ਪਰ ਜਿਸ ਸਵਾਰਥ ਭਾਵਨਾ ਤੋਂ ਬਿਨਾਂ ਇਹ ਜਿਹੜਾ ਕਾਰਜ ਸ਼ੁਰੂ ਕਰ ਰਹੇ ਆ, ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਕਿ ਪਾਤਸ਼ਾਹ ਕਿਰਪਾ ਕਰੋ, ਇਹਨਾਂ ਨੂੰ ਤੰਦਰੁਸਤੀ ਬਖਸ਼ੋ ਤੇ ਇਹ ਇਲਾਕੇ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰ ਸਕਣ। ਹਨੇਰੇ ਨੂੰ ਜਿਹੜਾ ਹੈ ਉਹਨਾਂ ਜਿਹੜੇ ਹਨੇਰੇ ਦੇ ਵਿੱਚ ਜਾ ਚੁੱਕੇ ਲੋਕ ਉਹਨਾਂ ਨੂੰ ਚਾਨਣ ਦੇ ਵਿੱਚ ਲਿਆ ਸਕਣ। ਤੇ ਦੂਸਰਾ ਅਸੀਂ ਬੇਨਤੀ ਕਰਾਂਗੇ ਕਿ ਜਿਹੜਾ ਜਦੋਂ ਬੰਦਾ ਦੁਨੀਆ ਤੋਂ ਚਲੇ ਜਾਂਦਾ, ਉਹ ਬਾਣੀ ਚ ਪਾਤਸ਼ਾਹ ਕਹਿੰਦੇ ਕਾਇਆ ਵਿਭੂਤੀ ਬਹੁ ਬਿਧ ਭਾਤੀ, ਕੋ ਜਾਰੇ ਕੋ ਗਡਲੇ ਮਾਟੀ। ਕੋਈ ਉਹਨੂੰ ਦਬਾ ਦਿੰਦਾ ਜ਼ਮੀਨ ਦੇ ਵਿੱਚ ਤੇ ਕੋਈ ਉਹਨੂੰ ਅੱਗ ਲਾ ਦਿੰਦਾ। ਇਹ ਸਾਰਾ ਕੁਝ ਜਾਂ ਤਾਂ ਦੱਬਿਆ ਜਾਣਾ ਜਾਂ ਇਹਨੇ ਸੜ ਜਾਣਾ। ਪਰ ਜੇਕਰ ਜਾਗਰੂਕਤਾ ਦੀ ਲੋੜ ਆ ਕਿ ਅਸੀਂ ਆਪਣੀਆਂ ਅੱਖਾਂ ਦਾਨ ਕਰ ਦਈਏ ਤੇ ਉਹ ਸਾਡੀਆਂ ਅੱਖਾਂ ਕਿਸੇ ਦੂਸਰੇ ਨੂੰ ਰੋਸ਼ਨੀ ਦੇ ਸਕੀਏ ਸਕਦੀਆਂ ਹਨ। ਸੋ ਇਹਦੇ ਵਾਸਤੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਸਾਡੇ ਸਾਰੇ ਸਮਾਜ ਨੂੰ ਕਿ ਇਹ ਜਿਹੜਾ ਹੈ ਅੱਖਾਂ ਦਾਨ ਜ਼ਰੂਰ ਕਰੋ, ਤਾਂ ਕਿ ਤੁਸੀਂ ਦੁਨੀਆ ਤੋਂ ਜਾ ਕੇ ਵੀ ਕਿਸੇ ਨਾਲ ਨੂੰ ਰੋਸ਼ਨੀ ਦੇ ਸਕਦੇ ਆ। ਅੱਜ ਇਹਦੀ ਬਹੁਤ ਵੱਡੀ ਲੋੜ ਆ, ਜਿੱਥੇ ਇਹ ਫਰੀ ਅੱਖਾਂ ਜਿਹੜੀਆਂ ਹੈ ਉਹ ਦੁਬਾਰਾ ਸਥਾਪਿਤ ਕਰਨ ਵਾਸਤੇ ਉਹਨਾਂ ਨੂੰ ਇਹ ਸੇਵਾਵਾਂ ਦੇ ਰਹੇ ਆ, ਤੇ ਉਹਦੇ ਵਾਸਤੇ ਸਾਨੂੰ ਸਮਾਜ ਨੂੰ ਇਹ ਅੱਖਾਂ ਦਾਨ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ, ਤਾਂ ਕਿ ਸਾਡੇ ਜਾਣ ਤੋਂ ਪਿੱਛੋਂ ਵੀ ਉਹ ਸਾਡੀਆਂ ਅੱਖਾਂ ਕਿਸੇ ਨੂੰ ਰੋਸ਼ਨੀ ਦੇ ਦੇਣ। ਜੇਕਰ ਅਸੀਂ ਇਹ ਸਾਰਾ ਸਮਾਜ ਜਾਗਦਾ ਤੇ ਬਹੁਤ ਵੱਡੀ ਜਿਹੜੀ ਹੈਗੀ ਆ ਸਮਾਜ ਦੇ ਵਿੱਚ ਕ੍ਰਾਂਤੀ ਆ ਸਕਦੀ ਹੈ। ਅਸੀਂ ਇਸ ਕਾਰਜ ਦੀ ਸਾਰੇ ਪਰਿਵਾਰ ਨੂੰ, ਸਾਰੇ ਡਾਕਟਰ ਸਮਾਜ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜਿਸ ਕਾਰਜ ਵਾਸਤੇ ਇਹਨਾਂ ਨੇ ਇਹ ਆਰੰਭਤਾ ਕੀਤੀ ਹੈ ਉਹਦੇ ਵਿੱਚ ਸਕਸੈਸਫੁਲ ਹੋਣ। ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।